ਸਾਡੀ ਯਾਰ। ਮੈਂ ਬੋਲ ਨਹੀਂ ਰਿਹਾ ਸੀ, ਬਸ ਮੈਨੂੰ ਐਂ ਸੀ ਯਾਰ ਚੱਲ ਹਨਾ, ਚੱਲ ਭਰਾ ਵੀ ਆਪਣਾ ਯਾਰ ਵਧੀਆ ਕੰਮ ਕਰੀ ਜਾਂਦਾ। ਸਾਡੇ ਪਿੰਡ ਕਿਸੇ ਦੇ ਘਰ ਨਹੀਂ ਪਏ ਸੀ, ਘਰ ਪਵਾਈ ਜਾਂਦਾ ਬਾਈ ਗਰੀਬਾਂ ਦੇ, ਬਹੁਤ ਸਾਰਿਆਂ ਦੇ ਪਵਾ ਤੇ ਵੱਡੇ ਭਰਾ। ਇਹ ਕੰਮ ਸਾਡੇ ਕਿਤੇ ਘੱਟੋ ਘੱਟ ਹੋਇਆ ਵੀਹ ਸਾਲਾਂ 'ਚ। ਆਪਾਂ ਕਿਵੇਂ ਮਾੜਾ ਕਹਿ ਦਈਏ ਬੰਦੇ ਨੂੰ? ਜੇ ਮਾੜਾ ਕਰੂ ਤਾਂ ਖੜੂ, ਬੋਲੂ। ਹੈਂ, ਮੈਂ ਨਹੀਂ ਡਰਦਾ, ਮੈਨੂੰ ਨਹੀਂ ਜ਼ਰੂਰਤ ਹੈਗੀ। ਹੈਂ, ਇਹ ਕੰਮ ਥੋੜ੍ਹੀ ਹੁੰਦਾ ਵੀ ਸਰਪੰਚ ਕੋਲੇ ਵੀ ਕੰਮ ਹੁੰਦਾ, ਸਰਪੰਚ ਕੋਲੇ ਕੰਮ ਹੁੰਦਾ ਯਾਰ। ਇਹ ਫਿਰ ਸਰਪੰਚ ਗਲਤ ਕਰੇ ਉਹ ਵੀ ਨਹੀਂ ਦੇਖਿਆ ਜਾਂਦਾ। ਸਾਡੇ ਪਿੰਡ ਵਾਲੇ ਨੂੰ ਤਾਂ ਭਰਾਵਾ ਪੂਰਾ ਸਹੀ ਚੱਲੀ ਜਾਂਦਾ, ਸਾਰੇ ਸਰਪੰਚਾਂ ਨਾਲੋਂ ਗੁੱਡ ਚੱਲੀ ਜਾਂਦਾ ਭਰਾਵਾ। ਸਾਡਾ ਸਰਪੰਚ ਤਾਂ ਹੀਰਾ ਬੰਦਾ ਜਮਾ, ਠੀਕ ਹੈ ਨਾ, ਕਿਰਤੀ ਬੰਦਾ। ਜੇ ਕਿਤੇ ਗਲਤ ਕੰਮ ਕਰੂਗਾ ਬਾਈ ਆਪਾਂ ਖੜੇ ਆ ਫਿਰ, ਕੋਈ ਚੱਕਰ ਨਹੀਂ। ਆਪ ਹਰੇਕ ਬੰਦੇ ਦਾ ਪਿੰਡ ਪਿੰਡ ਤੁਸੀਂ ਨਾ ਇੱਕ ਤੇਰੀ ਵੋਟ ਬਣੀ ਆ, ਪਰ ਤੂੰ ਤਾਂ ਵਕੀਲਣੀ ਆ, ਤੈਨੂੰ ਸਾਰਾ ਪਤਾ ਹੀ ਆ। ਜੇ ਕਿਸੇ ਦੀ ਵੋਟ ਬਣੀ ਆ, ਤੁਹਾਡਾ ਫਰਜ਼ ਆ, ਅਧਿਕਾਰ ਆ ਸਾਰਾ। ਤੁਸੀਂ ਮਤਲਬ ਜਿਹੜਾ ਉਹ ਗਰੰਟਾਂ ਆਉਂਦੀਆਂ ਹੁੰਦੀਆਂ ਨੇ, ਗਰੰਟਾਂ ਨਹੀਂ ਆਉਂਦੀਆਂ ਹੁੰਦੀਆਂ ਪਿੰਡਾਂ ਦੇ ਵਿੱਚ ਯਾਰ, ਉਹ ਉਹਦਾ ਹਿਸਾਬ ਕਿਤਾਬ ਆਪਾਂ ਲੈ ਸਕਦੇ ਹਾਂ। ਮੈਨੂੰ ਸ਼ਬਦ ਨਹੀਂ ਆਉਂਦੇ, ਚੁਣਵੇਂ ਸ਼ਬਦ ਨਹੀਂ ਆਉਂਦੇ ਬੋਲਣੇ। ਕੀ ਹੁੰਦਾ ਯਾਰ ਵੀ ਸਾਰਾ ਯਾਰ ਆਪਾਂ ਗਰੰਟਾਂ ਦਾ ਵੀ ਮੈਂ ਮੇਰਾ ਫਰਜ਼ ਬਣਦਾ ਉਹ ਚੀਜ਼ ਦਾ ਦੱਸਦਾ ਗੁਰੂ ਅੜ ਜਾਨਾ ਮੈਂ। ਐਡਵੋਕੇਟ ਅੰਜਲੀ, ਅੰਜਲੀ ਮੈਂ ਤੇਰੀ ਅੱਜ ਉਹ ਦੇਖੀ ਇੰਸਟਾਗ੍ਰਾਮ, ਤੂੰ ਤਾਂ ਜਮੀ ਤੂੰ ਤੂੰ ਤਾਂ ਕੁੜੀਏ ਤੂੰ ਜਮੀ ਮੇਰੇ ਇੱਕ। ਉਹ ਰਣਜੀਤ ਆ ਗਿਆ ਓਏ, ਉਹ ਰਣਜੀਤ ਆ ਗਿਆ, ਉਹ ਗੱਜਰ ਦਾ ਓਏ। ਕੱਲ ਇਹ ਨਹੀਂ ਆਇਆ ਰਣਜੀਤ। ਕਿਵੇਂ ਰਣਜੀਤ ਬਾਈ? ਯਾਰ ਅੱਜ ਮੈਂ ਨਾ ਕਸਮ ਲੱਗੇ ਵੱਡੇ ਭਰਾ ਸਾਡੇ, ਉਹ ਗੁਰਜਿੰਦਰ ਰੰਗੀ ਵੀ ਆ ਗਿਆ ਬਾਈ ਓਏ। ਉਹ ਬਾਈ ਸਤਿ ਸ਼੍ਰੀ ਅਕਾਲ। ਉਹ ਯਾਰ ਇਹ ਬੰਦੇ ਇਕੱਠੇ ਆਉਂਦੇ ਨੇ ਬਾਈ, ਗੁਰਜਿੰਦਰ ਰੰਗੀ ਤੇ ਆਪਣਾ ਦੂਜਾ ਉਹ ਮੁੰਡਾ ਰਣਜੀਤ ਗੇਮਰਜ ਗੇਮਰਜ। ਇਹ ਯਾਰ ਮੈਂ ਬਾਈ ਨੂੰ ਪੁੱਛਿਆ ਵੀ ਸੀ ਇੱਕ ਵਾਰੀ, ਮੈਂ ਕਿਹਾ ਤੁਸੀਂ ਬਾਈ ਜਾਣਦੇ ਹੋ? ਉਹ ਕਹਿੰਦਾ ਨਹੀਂ ਮੈਂ ਨਹੀਂ ਜਾਣਦਾ ਬਾਈ ਨੂੰ, ਪਰ ਕਿਸਮਤ 'ਚ ਇਕੱਠੇ ਆਉਂਦੇ ਨੇ। ਉਹ ਮੇਰੇ ਮਾਮੇ ਦਾ ਮੁੰਡਾ ਵੀ ਆ ਗਿਆ। ਕਿਵੇਂ ਬਾਈ ਹਰਪ੍ਰੀਤ, ਠੀਕ ਆ ਬਾਈ? ਯਾਰ ਮੈਂ ਤੈਨੂੰ ਉਧਰ ਮੈਸੇਜ ਕਰਕੇ ਹਟਿਆ ਲਾਈਵ ਦੇ ਵਿੱਚ ਵੀ ਬਾਈ ਕਿਉਂ ਨਹੀਂ ਅੱਜ ਗੱਲ ਕੀਤੀ, ਕੀ ਚੱਕਰ ਹੋ ਗਿਆ ਬਾਈ? ਯਾਰ ਸਾਰਿਆਂ ਨੂੰ ਪੁੱਛ ਲਓ ਚਾਹੇ ਬਾਈ। ਠੀਕ ਆ ਬਾਈ ਗੁਰਜਿੰਦਰ ਬਾਈ, ਰੰਗੀ ਸਾਹਿਬ ਚੜ੍ਹਦੀ ਕਲਾ ਬਾਈ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਸੀ ਬਾਈ, ਮੈਂ ਕਿਹਾ ਲਾਈਵ 'ਚ ਦਿਖਾਊਂਗਾ, ਲਾਈਵ ਦੇ ਵਿੱਚ। ਮੈਂ ਕਿਹਾ ਵੇਟ ਕਰ ਵੱਡੇ ਭਰਾ।
ਉਹ sorry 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 ਬਾਈ ਯਾਰ, ਕਾਹਤੋਂ ਨਾ ਆਇਆ? ਮੈਂ ਕਿਤੇ ਬਾਈ ਯਾਰ ਪਤਾ ਨਹੀਂ ਗੁੱਸੇ ਗੁੱਸੇ ਹੋ ਗਿਆ ਯਾਰ, ਕੀ ਚੱਕਰ ਹੋ ਗਿਆ ਯਾਰ ਮੈਨੂੰ। ਬਾਈ ਮੈਂ ਵਹਿਮੀ ਬੰਦਾ ਬਾਹਲਾ ਭਰਾਵਾ, ਮੈਨੂੰ ਕੋਈ ਚੱਕਰ ਨਹੀਂ ਪਟਾ ਦੇ। ਬਾਈ ਯਾਰ ਪਹਿਲਾ ਦਿਨ ਸੀ ਯਾਰ, ਤੁਸੀਂ ਮੇਰਾ ਮੂੰਹ ਕਿਵੇਂ ਝਾਕੋ ਬਾਈ, ਪਹਿਲ ਪਹਿਲ ਤੇ ਹੁੰਦਾ। ਮੈਨੂੰ ਤਾਂ ਆਹੀ ਜ਼ੋਰ ਲਵਾਈ ਗਈਆਂ। ਇਹ ਜਿੰਮ ਸਾਡੇ ਪਿੰਡ ਵਾਲੀ ਹੈ ਯਾਰ ਇਹ, ਕਿਸੇ ਮੇਰੇ ਦੋਸਤ ਨੂੰ ਪੁੱਛ ਲਓ। ਮੈਂ ਮੈਂ ਇੰਨੇ ਕੁ ਸਮਾਨ ਨਾਲ ਹੀ ਮੇਰਾ ਸਰੀਰ ਸੈੱਟ ਕਰ ਲੈਣਾ ਹੁੰਦਾ। ਹੋਰ ਹੈਗਾ ਬੈਂਚ ਪ੍ਰੈਸ ਆ, ਮਸ਼ੀਨਾਂ ਨੇ ਸਾਰੀਆਂ ਐ ਤਾਂ ਡੇਢ ਸੌ ਕਿਲੋ ਭਾਰ ਹੂ ਯਾਰ ਉੱਥੇ ਆਰਾਮ ਨਾਲ। ਇੰਨਾ ਵੇਟ ਇੰਨਾ ਵੇਟ ਬੰਦੇ ਨੂੰ ਚੱਕਣਾ ਵੀ ਨਹੀਂ ਚਾਹੀਦਾ ਉਸਤਾਦ, ਐਵੇਂ ਨਾੜ ਚੜ੍ਹ ਜਾਂਦੀ ਆ। ਬਾਈ ਕਹਿੰਦਾ ਮੈਂ ਅੱਜ ਬਾਹਰ ਸੀ, ਅੱਜ ਬਾਈ ਤਾਂ ਨਹੀਂ ਗੱਲ ਹੋ ਹੋਈ, ਮੈਂ ਕੱਲ੍ਹ ਕਰਦਾ ਆਪਾਂ ਗੱਲ ਵੀਰ। ਚੰਗਾ ਬਾਈ, ਧੰਨਵਾਦ ਬਾਈ ਯਾਰ ਤੇਰਾ। ਮੈਂ ਬਸ ਐਂ ਪੁੱਛਣਾ ਤਾਂ ਹੀ ਇੰਸਟਾ ਤੇ ਬਾਈ ਲਾਏ ਪੁੱਛਿਆ ਵੱਡੇ ਭਰਾ ਯਾਰ, ਹੋਰ ਕੋਈ ਚੱਕਰ ਨਹੀਂ ਸੀ ਬਾਈ, ਬਸ ਲਵ you ਬਾਈ ਯਾਰ। ਪਤਾ ਕੋਈ ਗੱਲ ਨਹੀਂ ਵੱਡੇ ਭਰਾ, ਤੂੰ ਕਰ ਕੰਮ ਬਾਈ। ਗੁਰਜਿੰਦਰ ਬਾਈ ਧੰਨਵਾਦ, ਤੂੰ ਦਰਸ਼ਨ ਦੇ ਦੇ ਯਾਰ ਇਹਦੇ ਵਿੱਚ। ਮੈਂ ਜਿੰਮ ਵੀ ਜਾਇਆ ਬਾਈ, ਸਾਰਾ ਕੁਝ ਕਰਿਆ ਆ। ਜੇ ਕੋਈ ਤੁਸੀਂ ਕੱਲ੍ਹ ਨਾ ਲਾਈਵ ਸੁਣਿਆ ਨਹੀਂ ਹੋਣਾ ਹਨਾ, ਕਿਉਂਕਿ ਕੱਲ੍ਹ ਬਾਈ ਬਾਹਲਾ ਟਾਈਮ ਹੋ ਗਿਆ ਸੀ।